ਲੁਧਿਆਣੇ ਦੀ ਅਫਸਰਸ਼ਾਹੀ ਇੱਥੇ ਰਹਿੰਦੀ ਹੈ ਤੇ ਇੱਥੇ ਇੱਕ ਬੰਦਾ ਬੈਠਾ, ਉਹਦੇ ਸਿਰ 'ਚ ਕੀੜੇ ਪਏ ਹੋਏ ਆ। ਸਿਰ ਤੇ ਏਡੇ ਏਡੇ ਦੋ ਮੋਰੀਆਂ ਹੋਈਆਂ ਹੋਈਆਂ, ਜਿਹਦੇ ਵਿੱਚ ਦੀ ਖੋਪੜੀ ਵੀ ਨਜ਼ਰ ਆਉਂਦੀ ਆ। ਇਹ ਵੀਰ ਦੀ ਵੀਡੀਓ ਨੂੰ ਦੇਖ ਕੇ ਨਾ ਇੱਕ ਮਿੰਟ ਵੀ ਰੁਕ ਨਹੀਂ ਸਕੇ ਵੀ ਅਸੀਂ ਡਿਲੇ ਕਰ ਦਈਏ ਵੀ ਯਾਰ ਸਵੇਰੇ ਲੈ ਆਵਾਂਗੇ। ਆਹ ਦੇਖੋ ਵੀਰ ਦੇ ਸਿਰ ਦੇ ਵਿੱਚ ਕੀੜੇ ਦੇਖੋ ਕਿੱਡੇ ਕਿੱਡੀਆਂ ਖੁੱਡਾਂ ਵਾ। ਇੱਥੇ ਲੋਕ ਅਕਸਰ ਸੜਕਾਂ ਦੇ ਉੱਤੇ ਪਏ ਹੀ ਮਰ ਜਾਂਦੇ ਆ, ਕੋਈ ਜਿਉਂਦੇ ਨੂੰ ਨਹੀਂ ਚੱਕਦਾ। ਤੇ ਇਹ ਇੱਕ ਜਾਂ ਦੋ ਦਿਨਾਂ ਦੇ ਵਿੱਚ ਅੱਧੇ ਤੋਂ ਵੱਧ ਸਿਰ ਦਾ ਉੱਪਰਲਾ ਹਿੱਸਾ ਖਾ ਜਾਣਾ ਸੀ। ਸੋਨੂੰ ਬੈਠਾ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਕੋਈ ਇਹਨੂੰ 10 ਰੁਪਏ ਦੇ ਕੇ ਜਾ ਰਿਹਾ ਸੀ, ਕੋਈ ਕੇਲੇ ਦੇ ਕੇ ਜਾ ਰਿਹਾ ਸੀ। ਵੀਰ ਦੇ ਸਿਰ 'ਚ ਕੀੜੇ ਜਿਹੜੇ ਪਏ ਹੋਏ ਆ, ਹੱਡੀਆਂ ਵੀ ਚੱਬੀ ਜਾਂਦੇ ਆ।
ਆਹ ਦੇਖੋ ਵੀਰ ਜੀ, ਆਹ ਫੁਹਾਰਾ ਚੌਂਕ ਦੇ ਨੇੜੇ ਆਹ ਕਿਵੇਂ ਦੇਖ ਲਓ, ਆਹ ਕੀੜੇ ਚੱਲ ਰਹੇ ਜੀ ਇਹਦੇ ਅੰਦਰ। ਆਹ ਇੱਥੇ ਕੋਈ ਦੇਖੋ ਆਵਾਜਾਈ ਹੈ, ਕੋਈ ਇਹਨੂੰ ਕੋਈ ਦੇਖ ਨਹੀਂ ਰਿਹਾ ਯਾਰ। ਕੋਈ ਇਨਸਾਨ ਹੈ, ਇਨਸਾਨੀਅਤ ਨਹੀਂ ਹੈਗੀ ਕੋਈ? ਦੇਖੇ ਤਾਂ ਸਹੀ ਯਾਰ ਕੋਈ ਬੰਦਾ ਕੋਈ ਇਹਨੂੰ। ਇਹ ਕਹਿੰਦਾ ਮੇਰੇ ਹਿਸਾਬ ਨਾਲ 2 ਮਹੀਨੇ ਹੋ ਗਏ ਬੰਦੇ ਨੂੰ। ਕੋਈ ਰੋਟੀ ਦੇਣ ਆਉਂਦਾ ਹੋਊਗਾ, ਸਾਰਾ ਕੁਝ ਕਰਦਾ, ਕੋਈ ਕਦਮ ਤਾਂ ਵਧਾਓ ਯਾਰ, ਕਿਸੇ ਨੂੰ ਹਸਪੀਟਲ ਤਾਂ ਪਹੁੰਚਾਓ ਇਹਨੂੰ।
ਦੇਖੋ ਵੀਡੀਓ ਪਾ ਹੋ ਗਈ ਹੋਣੀ।
ਸਤਨਾਮ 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 ਜੀ, waheguru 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 ਜੀ। ਜਪੋ ਸਤਨਾਮ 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 ਜੀ, waheguru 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 ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਜਿਹੜਾ ਰਾਤ ਗੁਰੂ ਨਾਨਕ ਸਟੇਡੀਅਮ ਦੇ ਕੋਲੋਂ ਲੈ ਕੇ ਆਏ ਆ, ਫੁਹਾਰਾ ਚੌਂਕ ਤੋਂ ਥੋੜ੍ਹਾ ਅੱਗਿਓਂ, ਤੇ ਸਿਰ ਦੇ ਵਿੱਚ ਇਹਦੇ ਇੱਦਾਂ ਮੋਟੇ-ਮੋਟੇ ਸੁੰਡ ਆ ਵਿਚਾਰੇ ਦੇ, ਤੇ ਸਿਰ 'ਤੇ ਐਡੇ ਐਡੇ ਦੋ ਮੋਰੀਆਂ ਹੋਈਆਂ ਹੋਈਆਂ, ਜਿਹਦੇ ਵਿੱਚ ਦੀ ਖੋਪੜੀ ਵੀ ਨਜ਼ਰ ਆਉਂਦੀ ਆ। ਤੇ ਇਹ ਵੀਰ ਉੱਥੇ ਲੱਖਾਂ ਦੇ ਵਿੱਚ ਵੀ ਇਕੱਲਾ ਸੀ, ਲੋਕ ਇਹਦੇ ਕੋਲ ਦੀ ਲੰਘੀ ਜਾਂਦੇ ਸੀ, ਕੋਈ ਫਰਕ ਨਹੀਂ ਪੈਂਦਾ ਸੀ ਕਿਸੇ ਨੂੰ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉੱਥੇ ਸੋਨੂੰ ਬੈਠਾ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਕੋਈ ਇਹਨੂੰ 10 ਰੁਪਏ ਦੇ ਕੇ ਜਾ ਰਿਹਾ ਸੀ, ਕੋਈ ਕੇਲੇ ਦੇ ਕੇ ਜਾ ਰਿਹਾ ਸੀ, ਕੋਈ ਜਿਹੜੀ ਇਹਦੀ ਜ਼ਰੂਰਤ ਸੀ ਉਹ ਨਹੀਂ ਸੀ ਪੂਰੀ ਕਰ ਰਿਹਾ। ਇਹਨੂੰ ਚੱਕ ਕੇ ਕਿਸੇ ਨੇ ਹਸਪੀਟਲ ਦਾਖਲ ਕਰਾਉਣ ਦਾ ਉਪਰਾਲਾ ਨਹੀਂ ਕੀਤਾ, ਇਹਨੂੰ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਤੂੰ ਕੌਣ ਆ ਭਾਈ, ਤੂੰ ਕਿੱਥੋਂ ਆਇਆ, ਤੇਰਾ ਪਰਿਵਾਰ ਕਿੱਥੇ ਆ, ਤੇਰੇ ਮਾਂ ਪਿਓ ਕੌਣ ਨੇ। ਰਾਤ ਜਦ ਅਸੀਂ ਗਏ ਇਹਨੂੰ ਪੁੱਛਿਆ, ਇਹ ਖੰਨੇ ਦਾ ਰਹਿਣ ਵਾਲਾ ਮੁੰਡਾ ਦੱਸਦਾ। ਇਹਦੇ ਬਾਪ ਦਾ ਨਾਂ ਸੁੱਖਾ ਸਿੰਘ ਆ ਤੇ ਇਹਦਾ ਨਾਂ ਸੋਨੂ ਸਿੰਘ ਆ। ਇਹ ਦੱਸਦਾ ਵੀ ਮੈਂ ਇੱਥੇ ਕੰਮ ਕਰਦਾ ਸੀ, ਰੇਹੜੀ ਚਲਾਉਂਦਾ ਸੀ ਮਾਲ ਢੋਣ ਵਾਲੀ। ਥੋੜ੍ਹਾ ਸਿੱਧਾ ਵਾ, ਸਿੱਧਾ ਮਤਲਬ ਭਗਤ ਆ ਰੱਬ ਦਾ ਥੋੜ੍ਹਾ ਜਿਹਾ, ਤੇ ਸਿੱਧਿਆਂ ਦੀ ਤਾਂ ਦੁਨੀਆ ਹੀ ਹੈ ਨਹੀਂ ਭਾਈ ਇਹ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਜਿਹੜਾ ਹੱਥ 'ਤੇ ਹੱਥ ਮਾਰ ਕੇ ਜਾਵੇ ਉਹਨੂੰ ਦੁਨੀਆ ਕਹਿੰਦੀ ਆ ਵੀ ਇਹ ਬਹੁਤ ਵਧੀਆ ਵਾ। ਤੇ ਪਰ ਇਸ ਵੀਰ ਦੇ ਸਿਰ 'ਚ ਕੀੜੇ ਜਿਹੜੇ ਪਏ ਹੋਏ ਆ, ਹੱਡੀਆਂ ਵੀ ਚੱਬੀ ਜਾਂਦੇ ਇਹਦੀਆਂ। ਇਹ ਬੜੀ ਸ਼ਰਮ ਦੀ ਗੱਲ ਆ, ਇਨਸਾਨਾਂ ਦੀ ਬਸਤੀ ਦੇ ਵਿੱਚ ਇੱਕ ਇਨਸਾਨ ਕੀੜਿਆਂ ਤੋਂ ਖਾਧਾ ਜਾ ਰਿਹਾ ਤੇ ਉਹਦੇ ਕੋਲ ਦੀ ਲੰਘਣ ਵਾਲਾ ਹਰ ਇੱਕ ਇਨਸਾਨ ਆਪਣੇ ਆਪ ਨੂੰ ਬਹੁਤ ਮਹਾਨ ਸਮਝਦਾ ਵੀ ਮੇਰੇ ਵਰਗਾ ਕੋਈ ਦਾਨੀ ਨਹੀਂ, ਮੇਰੇ ਵਰਗਾ ਕੋਈ ਚੰਗਾ ਇਨਸਾਨ ਨਹੀਂ ਹੈਗਾ। ਮੰਦਰ ਬਿਲਕੁਲ ਨੇੜੇ ਆ ਮਾਤਾ ਦਾ, ਦੁਰਗਾ ਮਾਤਾ ਦੇ ਮੰਦਰ ਤੇ ਜਾ ਕੇ ਸੋਨੇ ਦੇ ਛਤਰ ਚੜ੍ਹਾਈ ਜਾਂਦੇ ਆ, ਕਰੋੜਾਂ ਦਾ ਦਾਨ ਦੇਈ ਜਾਂਦੇ ਆ, ਪਰ ਉਹਦੇ ਬਿਲਕੁਲ ਨੇੜੇ ਇੱਕ ਇਨਸਾਨ ਬੈਠਾ ਕੀੜਿਆਂ ਤੋਂ ਖਾਧਾ ਜਾ ਰਿਹਾ, ਉਹ ਤੋਂ ਅੱਖ ਬਚਾਈ ਜਾਂਦੇ ਅਸੀਂ, ਉਹ ਤੋਂ ਅੱਖ ਪਰੇ ਨੂੰ ਮੂੰਹ ਕਰਕੇ ਲੰਘ ਰਹੇ ਆ। ਜੇ ਕਿਤੇ ਦਿਖ ਵੀ ਜਾਂਦਾ ਕਿਤੇ ਇੱਦਾਂ ਦਾ ਇਨਸਾਨ ਤੇ ਉਹਨੂੰ ਦੇਖ ਕੇ ਅਸੀਂ ਥੁੱਕਦੇ ਹਾਂ, ਐਂ ਲੱਗਦਾ ਜਿਵੇਂ ਉਹ ਕੀੜੇ ਸਾਡੇ ਮੂੰਹ 'ਚ ਚਲੇ ਗਏ ਹੋਣ। ਪਰ ਭਰਾਵੋ, ਇਹ ਸੋਨੂ ਸਿੰਘ ਦੀਆਂ ਅੰਦਰੋਂ ਨਾੜਾਂ ਕੀੜੇ ਖਾ ਗਏ ਵਿੱਚੋਂ। ਸੋਨੂ ਸਿੰਘ ਦੇ ਅੰਦਰ ਇੱਦਾਂ ਇੱਕ ਪਲੱਕਰ ਮਾਰਦੇ ਆ, 5-5 6-6 ਕੀੜੇ ਇਕੱਠੇ ਹੀ ਨਿਕਲਦੇ ਆ, ਇੱਦਾਂ ਝੁੰਡ ਬਣਾਏ ਹੋਏ ਆ, ਜਿਵੇਂ ਮਖਿਆਲ ਲੱਗਿਆ ਹੁੰਦਾ ਨਾ, ਉੱਦਾਂ ਕੀੜੇ ਸੋਨੂ ਸਿੰਘ ਦੇ ਸਿਰ ਦੇ ਵਿੱਚ ਭਰੇ ਪਏ ਆ। ਤੇ ਇਹ ਆਦਮਖੋਰ ਕੀੜੇ ਅੱਜ ਸੋਨੂ ਦੇ ਸਿਰ 'ਚ ਪਏ ਆ। ਗੱਲ ਸਮਝਣ ਦੀ ਆ, ਇਹ ਇਨਸਾਨ ਦੇ ਸਿਰ 'ਚ ਪਏ ਆ, ਇਨਸਾਨ ਅਸੀਂ ਵੀ ਆ, ਇਹ ਸਾਡੇ ਸਿਰ ਦੇ ਵਿੱਚ ਪਏ ਹੋਏ ਕੀੜੇ ਹੀ ਆ। ਬਸ ਗੱਲ ਮੰਨਣ ਦੀ ਆ, ਗੱਲ ਸਮਝਣ ਦੀ ਆ। ਅੱਜ ਸੋਨੂ ਦੀ ਇਸ ਤਕਲੀਫ ਨੂੰ ਦੇਖ ਕੇ ਜਿੱਥੇ ਮਨ ਦੁਖੀ ਵੀ ਹੋ ਰਿਹਾ, ਉੱਥੇ ਸਕੂਨ ਵੀ ਮਿਲ ਰਿਹਾ ਵੀ ਚਲੋ ਸਾਨੂੰ ਮੌਕਾ ਮਿਲਿਆ ਇਸ ਵੀਰ ਦੀ ਤਕਲੀਫ ਨੂੰ ਥੋੜ੍ਹਾ ਜਿਹਾ ਘਟਾਉਣ ਦਾ।
ਪਰ ਇਹ ਤਕਲੀਫ ਬਣੀ ਕਿਉਂ ਆ? ਇਹ ਹੋਣਾ ਹੀ ਨਹੀਂ ਸੀ ਚਾਹੀਦਾ। ਜੇ ਸ਼ੁਰੂਆਤੀ ਦੌਰ 'ਚ ਹੀ ਉਹ ਲੋਕ ਜਿਹੜੇ ਸੋਨੂੰ ਨੂੰ ਜਾਣਦੇ ਸੀ, ਜਿਹੜੇ ਪਹਿਚਾਣਦੇ ਸੀ, ਜੇ ਉਸੇ ਟਾਈਮ ਹੀ ਸੋਨੂੰ ਦੀ ਮਦਦ ਕਰ ਦਿੰਦੇ ਜਦੋਂ ਇਹ ਸ਼ੁਰੂਆਤ ਹੋ ਰਹੀ ਸੀ, ਜਦੋਂ ਸੋਨੂੰ ਦੇ ਹਾਲਾਤ ਵਿਗੜ ਰਹੇ ਸੀ, ਉਸ ਟਾਈਮ ਹੀ ਜਿਹੜੇ ਸੋਨੂੰ ਦੇ ਆਸ-ਪਾਸ ਲੋਕ ਰਹਿੰਦੇ ਸੀ, ਜੇ ਉਹ ਜ਼ਿੰਮੇਵਾਰੀ ਚੱਕ ਲੈਂਦੇ। ਉਹ ਕਮੀਆਂ, ਇਹ ਮਾੜਾ, ਇਹ ਚੰਗਾ, ਇਹ ਨਸ਼ੇ ਕਰਦਾ, ਇਹ ਗਲਤ ਬੋਲਦਾ, ਇਹ ਗਾਲਾਂ ਕੱਢਦਾ, ਇਹ ਅਪਸੈਟ ਆ, ਕਮੀਆਂ ਲੱਭਦਾ ਇਨਸਾਨ ਇਨਸਾਨ ਦੇ। ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਤਾਂ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਨ੍ਹਈਆ ਜੀ ਨੂੰ ਹੁਕਮ ਦਿੱਤਾ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕਰਨ ਦਾ। ਤੇ ਇਹ ਤਾਂ ਸਾਡਾ ਆਪਣਾ ਵਾ, ਇਹ ਕੋਈ ਦੁਸ਼ਮਣ ਤਾਂ ਹੈ ਹੀ ਨਹੀਂ ਵਿਚਾਰਾ। ਪਰ ਅਸੀਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ, ਜਿਹੜਾ ਗੁਰੂ ਨੂੰ ਤਾਂ ਮੰਨਦੇ ਆ ਪਰ ਗੁਰੂ ਦੀ ਨਹੀਂ ਮੰਨਦੇ। ਤੇ ਜੇ ਗੁਰੂ ਦੀ ਮੰਨੀਏ ਤਾਂ ਅਸੀਂ ਸਾਰੇ ਹੀ ਭਾਈ ਕਨ੍ਹਈਆ ਜੀ ਦੇ ਹੀ ਵਾਰਸ ਹਾਂ, ਤੇ ਅਸੀਂ ਸਾਰੇ ਹੀ ਇਸ ਗੱਲ ਦੇ ਜ਼ਿੰਮੇਵਾਰ ਹਾਂ ਜਿਹੜੀ ਅੱਜ ਸੋਨੂੰ ਤੇ ਬੀਤ ਰਹੀ ਆ। ਅਸੀਂ ਸਾਰੇ ਹੀ ਦੋਸ਼ੀ ਹਾਂ ਜਿਹੜੀ ਸੋਨੂੰ ਆਪਣੇ ਪਿੰਡੇ ਤੇ ਹੰਢਾ ਰਿਹਾ ਤਕਲੀਫ ਉਹਦੇ।